ਸਵਾਗਤ ਆ ਜੀ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਰਾਤ ਤੁਹਾਨੂੰ ਦਿਖਾਉਂਦਾ ਕੀ ਬਣਿਆ ਇੱਥੇ ਸਾਡੇ। ਦੇਖੋ, ਬਰਫ਼ ਦਾ ਆ ਗਿਆ ਤੂਫਾਨ ਰਾਤ। ਆਹ ਬੰਦਾ ਹੁਣ ਸਵੇਰੇ ਟਰੈਕਟਰ ਵਾਲਾ ਸਫਾਈ ਕਰ ਗਿਆ ਮਾੜੀ ਜਿਹੀ, ਸ਼ਾਇਦ ਫੇਰ ਗੱਡੀ ਹੁਣ ਨਿਕਲ ਜਾਵੇ, ਪਤਾ ਨਹੀਂ। ਇਹ ਆ ਕਿ ਆਹ ਦੇਖੋ ਢੇਰ, ਉਹ ਗੱਡੀਆਂ ਦੇਖੋ ਕੀ ਬਣ ਗਿਆ ਆ। ਮੈਂ ਗੱਡੀ ਚਲੋ ਆਪਣੀ ਸਟਾਰਟ ਅੰਦਰੋਂ ਕਰ ਦਿੱਤੀ ਮੋਬਾਈਲ ਤੋਂ, ਤੇ ਹੁਣ ਹਲੇ ਬਰਫ਼ ਲਾਹ ਕੇ ਟਰਾਈ ਕਰਦਾ, ਨਿਕਲ ਜਾਵੇ ਤਾਂ ਫੇਰ ਜਾ ਹੋਣਾ ਕੰਮ ਤੇ। ਆਹ ਦੇਖੋ ਗੱਡੀ ਦਾ ਹਾਲ, ਬਹੁਤ ਬੁਰਾ ਹਾਲ, ਹਲੇ ਵੀ ਬਹੁਤ ਤੇਜ਼ ਬਰਫ਼ ਪੈ ਰਹੀ ਆ। ਪਹੁੰਚਦੇ ਆ ਹੁਣ ਕੰਮ ਦੇ ਉੱਤੇ, ਦੇਖਦੇ ਆ ਕੀ ਬਣਦਾ। ਆਹ ਦੇਖੋ, ਪੈਰ ਤਾਂ ਸਾਰੇ ਵਿੱਚ ਹੀ ਚਲੇ ਗਏ ਆ। ਹੁਣ ਪਤਾ ਨਹੀਂ ਉੱਧਰ ਕਿੱਦਾਂ ਜਾਈਏ। ਆਹ ਦੇਖੋ, ਪੈਰ ਵਿੱਚੇ ਹੀ ਆ ਸਾਰੇ, ਪਤਾ ਹੀ ਨਹੀਂ ਕਿੱਥੇ ਆ। ਓਹੋ ਹੋ। ਗੱਡੀ ਨਹੀਂ ਨਿਕਲੀ ਜੀ, ਰਹਿ ਗਈ ਉੱਥੇ ਹੀ। ਹੁਣ ਮੈਂ ਕਿਤੇ ਨਾਲ ਕੰਮ ਕਰਦੀ ਜਿਹੜੀ ਇੱਕ ਕੁੜੀ, ਉਹਦੀ ਨਿਕਲ ਗਈ ਆ, ਉਹਨੂੰ ਮੈਂ ਕਿਹਾ ਮੈਨੂੰ ਵੀ ਲੈ ਜਾ। ਮੈਂ ਕਿਹਾ ਚੱਲ ਤੁਰ ਕੇ ਚੱਲਦੇ ਆਂ, ਜਦ ਤੱਕ ਪਹੁੰਚਦੇ ਆ ਉੱਥੇ ਤੱਕ ਜਿੱਥੇ ਤੱਕ ਉਹ ਵਿਚਾਰੀ ਆਉਂਦੀ ਆ। ਉਹ ਵੀ ਮਾੜੀ ਡਰਾਈਵਰ ਹੀ ਆ ਵਿਚਾਰੀ, ਫੇਰ ਵੀ ਆਊਗੀ। ਆਹ ਦੇਖੋ ਕੀ ਬਣਿਆ ਆ। ਫੇਰ ਆ ਗਿਆ ਸਨੋ ਦਾ ਤੂਫਾਨ ਹੀ ਆ ਰਿਹਾ। ਲਓ ਜੀ, ਉਹਦਾ ਵੀ ਆ ਗਿਆ ਫੋਨ, ਉਹ ਕਹਿੰਦੀ ਫਸ ਗਈ ਆ ਰਾਹ 'ਚ ਹੀ। ਉਹਨੂੰ ਵਿਚਾਰੀ ਨੂੰ, ਵਿਚਾਰੀ ਕੰਮ ਤੋਂ ਆਈ ਵਾਪਸ, ਉਹ ਰਾਹ 'ਚ ਹੀ ਰਹਿ ਗਈ ਆ। ਹੁਣ ਦੇਖਦਾ ਮੈਂ ਜਾ ਕੇ ਕਿੱਥੇ ਕੁ ਤੱਕ ਪਹੁੰਚਦਾ ਤੇ ਫੇਰ ਜੇ ਮਿਲਦੀ ਆ ਤਾਂ, ਪਤਾ ਨਹੀਂ ਹੁਣ ਕਿੱਥੇ ਆ। ਓਹੋ, ਬੁਰਾ ਹਾਲ ਹੀ ਆ, ਦੇਖੋ ਸਹੀ ਕੀ ਬਣਿਆ। ਹਾਂ।
ਇਹ ਆ ਜੀ ਮਿੰਟੋਸ ਜ਼ਿੰਦਗੀ। ਦਿਮਾਗ ਕੀ ਬੱਤੀ ਚਲਾ ਦੇ, ਜਗ ਗਈ ਆ ਬੱਤੀ। ਆਹ ਲੋਕਾਂ ਦੇ ਘਰ ਦੇਖੋ ਭਰੇ ਪਏ ਆ, ਬਰਫ਼ ਨਾਲ ਲੱਦ ਹੋ ਗਏ ਆ। ਹੁਣ ਲਾਹੁਣੀਆਂ ਪੈਣੀਆਂ ਬਰਫ਼ਾਂ ਛੱਤਾਂ ਤੋਂ। ਹੁਣ ਵਿਚਾਰੀ ਉਹ ਵੀ ਪਤਾ ਨਹੀਂ ਕਿੱਥੇ ਫਸੀ ਹੋਆ ਗੱਡੀ ਲੈ ਕੇ। ਦੇਖਦਾ ਉਹਨੂੰ, ਪਹੁੰਚ ਕੇ ਤੇ ਕਰਦਾ ਉਹਦੀ ਹੈਲਪ, ਕੱਢਦਾ ਬਾਹਰ। ਆਹ ਦੇਖੋ ਇੱਧਰ ਗੱਡੀਆਂ, ਇਹ ਦੀਂਹਦੀ ਵੀ ਨਹੀਂ ਹੈਗੀ ਕਿੱਥੇ ਆ। ਆਹ ਇੱਕ ਆਹ ਖੜ੍ਹੀ ਆ ਸੜਕ ਤੇ। ਇਹ ਆ ਨੌਰਵੇ ਦੀ ਲਾਈਫ। This is Norway. ਲਓ ਜੀ, ਹੁਣ ਅਸੀਂ, ਜਿਹੜੀ ਮੇਰੇ ਨਾਲ ਕੰਮ ਕਰ ਰਹੀ ਉਹ ਆ ਗਈ ਸੀ ਤੇ ਹੁਣ ਉਹ ਲੈ ਕੇ ਜਾ ਰਹੀ ਆ। ਹੁਣ ਉਹ ਮੈਨੂੰ ਕਹਿੰਦੀ ਤੂੰ ਸ਼ੋਰੇ ਕਰ ਵੀਲ। ਤੇ ਹੁਣ ਅਸੀਂ ਜਾ ਰਹੇ। ਦੇਖੋ ਬਣਿਆ ਤਾਂ ਦੇਖੋ ਕੀ ਆ ਰਾਹ 'ਚ, ਹਾਲਾਤ ਬਹੁਤ ਮਾੜੇ ਆ। ਟਰੈਕਟਰ ਟਰੂਕਟਰ ਲੱਗੇ ਆ, ਪਰ ਉਹ ਵੀ ਕਿੰਨੇ ਕੁ ਚੱਕ ਲੈਣਗੇ, ਕਿਉਂਕਿ ਬਰਫ਼ ਪੈ ਬਹੁਤ ਜ਼ਿਆਦਾ ਰਹੀ ਆ। ਤੇ ਹੁਣ ਦੇਖਦੇ ਆ ਕੀ ਬਣਦਾ ਕੰਮ ਤੇ ਜਾ ਕੇ, ਪਰ ਇਹ ਆ ਕਿ ਪਹੁੰਚ ਜਾਵਾਂਗੇ। ਹੁਣ ਇਹ ਆ ਕਿ ਰੋਡ ਤੇ ਆ ਗਏ, ਰੋਡ ਤਾਂ ਸਾਫ਼ ਹੀ ਆ ਸਾਰੇ। ਚਲੋ। ਆਹ ਲੈ ਕੇ ਆਈ ਆ ਰਾਣੀ ਸੁੰਦਰਾ BMW, ਖਿੱਚ ਕੇ ਆਈ ਪੂਰੀ। ਇੱਥੇ ਸਮਝ ਹੀ ਨਹੀਂ ਆਉਂਦੀ ਸੜਕਾਂ ਹੈ ਕਿੱਥੇ ਆ। ਦੇਖ ਲਓ ਜੀ, ਪਤਾ ਹੀ ਕੁਛ ਨਹੀਂ ਹੈਗਾ ਕਿੱਥੇ ਕੀ ਹੈਗਾ। ਆਹ ਆ ਮੈਕਡੋਨਲਡ ਦੇ ਅੰਦਰ ਜਾਣ ਨੂੰ ਰਾਹ, ਉਹ ਵੀ ਇਦਾਂ ਆ ਜਿੱਦਾਂ ਹਿਮਾਲਿਆ ਪਰਬਤ ਆਸੇ। ਦੇਖੋ ਜੀ, ਓ ਹੋ ਹੋ। ਫਸਟ ਟਾਈਮ ਲਾਈਫ ਦੇ ਵਿੱਚ ਇਹ ਐਕਸਪੀਰੀਅੰਸ ਹੋਇਆ ਕਿ ਇੰਨੀ ਜ਼ਿਆਦਾ ਸਨੋ ਪਈ ਆ ਇੱਥੇ, ਕਿਉਂਕਿ ਹਮੇਸ਼ਾ ਜਦੋਂ ਵੀ ਆਪਾਂ ਇੱਥੇ 10-12 ਸਾਲ ਹੋ ਗਏ ਰਹਿੰਦਿਆਂ ਨੂੰ, ਇੰਨੀ ਸਨੋ ਨਹੀਂ ਦੇਖੀ ਕਦੀ ਵੀ। ਕਮਾਲ ਹੋ ਗਈ ਇਹ। ਹੁਣ ਮੈਨੂੰ ਲੱਗਦਾ ਨਹੀਂ ਅੱਜ ਕੋਈ ਆਊ ਕੰਮ ਤੇ। ਆਹ ਦੇਖੋ ਜੀ, ਢੇਰ ਦਿਖਾਉਣਾ ਤੁਹਾਨੂੰ ਬਰਫ਼ ਦੇ, ਕੀ ਬਣਿਆ ਆ ਰਾਤ ਦਾ।
ਆਹ ਦੇਖੋ, ਛੱਤ ਜਿੰਨੀ ਉੱਚੀ ਬਰਫ਼ ਵਾ ਇੱਥੇ, ਇਕੱਠੀ ਕਰਕੇ ਗਿਆ ਹੁਣ ਇੱਥੋਂ ਸਾਰੀ ਉਹ ਟਰੈਕਟਰ ਵਾਲਾ। ਇੱਧਰ ਤਾਂ ਕੋਈ ਹਿਸਾਬ ਹੀ ਨਹੀਂ ਰਿਹਾ ਹੈਗਾ ਕਿ ਕਿੱਥੇ ਕੀ ਹੈਗਾ ਆ। ਆਹ ਦੇਖੋ, ਦਿਖਾਉਣਾ ਇੱਧਰੋਂ ਤੁਹਾਨੂੰ। ਆਹ ਦੇਖੋ, ਆਹ ਡਰਾਈਵ ਥਰੂ, ਲੱਕ ਲੱਕ ਬਰਫ਼ ਆ ਗਈ ਓ ਇੱਥੇ।